ਸਾਰੇ ਰਲ ਮਿਲ ਕੇ ਤੇ ਆਪਾਂ ਸੰਗਤ ਦਾ ਭਲਾ ਕਰੀਏ। ਤੇ ਆਪ ਸਪਰੇਅ ਕੀਤੀ ਆ ਵੀ ਮੈਂ ਕਿਸੇ ਦੇ ਨਹੀਂ ਰੱਖਿਆ ਵੀ ਵੀ ਮੈਂ ਸੇਵਾ ਜਿਹੜੀ ਕਰਨੀ ਮੈਂ ਆਪ ਕਰਨੀ ਆ। ਸਾਰੇ ਸਪਰੇਅ ਪਿੰਡ 'ਚ ਕੀਤੀ, ਸਾਰੇ ਵੀ ਜੋ ਮਹੱਲਾ ਲਾਗੇ ਬੰਨਾ, ਬਾਹਰ ਡੇਰਿਆਂ ਤੇ ਸਾਰੇ ਵੀ ਸੇਵਾ ਕੀਤੀ ਆ ਵੀ ਆਪਾਂ ਰਲ ਮਿਲ ਕੇ ਤੇ ਆਪਾਂ ਪਰਿਵਾਰ ਬਚਾਈਏ, ਸੰਗਤ ਬਚਾਈਏ, ਦੁਨੀਆ ਬਚਾਈਏ।
ਕਿੱਥੇ ਕਿੱਥੇ ਸਪਰੇਅ ਕੀਤੀ ਹੈ ਜੀ? ਲੋਕਾਂ ਨੂੰ ਕੀ ਅਪੀਲ ਕਰਦੇ ਜੀ?
ਤੇ ਹਾਂਜੀ, ਅਸੀਂ ਇਹੋ ਹੀ ਆ ਚਾਹੁੰਦੇ ਹਾਂ ਵੀ ਤੁਸੀਂ ਆਪੋ ਆਪਣੇ ਪਰਿਵਾਰਾਂ ਬੱਚਿਆਂ ਨੂੰ ਅੰਦਰੇ ਰੱਖੋ, ਅੰਦਰੋਂ ਨਾ ਬਾਹਰ ਨਿਕਲਣ ਦਿਓ ਤੇ ਸੋ ਸਾਰੇ ਸਹਿਯੋਗ ਦਿਓ, ਆਪਾਂ ਬਿਮਾਰੀ ਨੂੰ ਦੂਰ ਕਰੀਏ।
ਮੇਰਾ ਨਾਮ ਜਰਮਨਜੀਤ ਸਿੰਘ ਹੈ। ਮੈਂ ਪਿੰਡ ਪਿੰਡ ਫੁੱਲੇ ਚੱਕ ਤੋਂ ਬਿਲੋਂਗ ਕਰਦਾ ਹਾਂ। ਜੋ ਅੱਜ ਸਰ ਸਾਡੀ ਸਰਪੰਚਨੀ ਗੁਰਮੀਤ ਕੌਰ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ, ਸਾਰੇ ਪਿੰਡ ਨੂੰ Senatize ਕੀਤਾ ਹੈ ਅਤੇ ਦਵਾ ਦਵਾ ਦਾ ਛਿੜਕਾਅ ਕੀਤਾ ਹੈ। ਹੋਰ ਵੀ ਲੋਕਾਂ ਨੂੰ, ਹੋਰ ਸਾਰੇ ਸਾਰੇ ਪਿੰਡ ਦੇ ਸਰਪੰਚਾਂ ਨੂੰ ਅਤੇ ਮੈਂਬਰਾਂ ਨੂੰ ਅਤੇ ਆਮ ਲੋਕਾਂ ਨੂੰ ਵੀ ਇਸ ਮੁਸ਼ਕਲ ਦੀ ਘੜੀ ਵਿੱਚ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ।
ਮੇਰਾ ਨਾਮ ਹਰਪਾਲ ਸਿੰਘ ਹੈ, ਮੈਂ ਜੋ ਕਿ ਚੱਕ ਫੁੱਲਾ ਦਾ ਰਹਿਣ ਵਾਲਾ ਹਾਂ। ਸਾਡੇ ਪਿੰਡ ਦੀ ਜੋ ਗੁਰਮੀਤ ਕੌਰ ਸਰਪੰਚਣੀ ਹੈ, ਇਹਨਾਂ ਨੇ ਉਪਰਾਲਾ ਬਹੁਤ ਵਧੀਆ ਕੀਤਾ, ਘਰ ਘਰ ਜਾ ਕੇ ਜੋ ਕਿ ਸਪਰੇਅ ਦੇ ਛਿਣਕਾਅ ਦਾ ਕੀਤਾ ਆ ਵੀ ਕਿਸੇ ਦੇ ਘਰ ਵੀ Corona Virus ਦਾ ਨਾ ਕੋਈ ਅਸਰ ਹੋਵੇ ਤੇ ਨਾ ਕੋਈ ਬਿਮਾਰ ਹੋਵੇ। ਜੇ ਬਿਮਾਰ ਹੁੰਦਾ ਤੇ ਇਹਦੇ ਵਿੱਚ ਸਾਰੇ ਪਿੰਡ ਦੇ ਛੱਡ ਕੇ ਸਾਰੇ ਆਪਣੇ ਦੇਸ਼ ਦੇ ਹਾਲਾਤ ਖਰਾਬ ਹੋ ਜਾਂਦੇ ਨੇ, ਹਾਲਾਤ ਖਰਾਬ ਹੋ ਜਾਂਦੇ। ਉਹਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਆ ਵੀ ਬਾਹਰ ਦੀ ਕੰਟਰੀਆਂ ਦਾ ਅੱਗੇ ਕੀ ਬਣ ਰਿਹਾ ਤੇ ਫਿਰ ਇੱਥੇ ਵੀ ਮੰਨ ਲਓ ਬਹੁਤ ਔਖਾ ਹੋ ਜਾਊਗਾ। ਠੀਕ ਹੈ ਜੀ। ਹੁਣ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਹਰ ਪਿੰਡ ਦੇ ਵਿੱਚ ਵੀ ਸਾਰੇ ਹੀ ਸਰਪੰਚ, ਮੋਹਤਬਾਰ ਮੈਂਬਰ ਜਿੰਨੇ ਅੱਗੇ ਲੱਗ ਕੇ ਆਪੋ ਆਪਣੇ ਥਾਂ ਛਿਣਕਾਅ ਕਰਨ ਦਵਾ ਦਾ ਤੇ ਇਸ ਚੀਜ਼ ਤੋਂ ਬਚਾਅ ਕਰਨ।
Bureau report, S M Z News.